ਲੋਕ ਸਭਾ ਚੋਣਾਂ ਨਿਹਾਲ ਸਿੰਘ ਵਾਲਾ ਦੇ ਵਿੱਚ ਅਮਨ ਅਮਾਨ ਦੇ ਨਾਲ ਅ, ਹੋ ਨਿਬੜੀਆਂ ਨੇ ਤੇ ਆਈਜੀ ਸਾਹਿਬ ਵੀ ਇੱਥੇ ਪਹੁੰਚ ਕੇ ਗਏ ਨੇ, ਅ, ਕਿਸ ਤਰ੍ਹਾਂ ਦੇਖਦੇ ਹੋ?
ਅੱਜ ਲੋਕ ਸਭਾ ਦੀਆਂ ਚੋਣਾਂ ਸੀਗੀਆਂ, ਸਵੇਰ ਤੋਂ ਹੀ ਲੈ ਕੇ ਅਸੀਂ ਹਰੇਕ ਬੂਥ ਤੇ ਨਾਰਮ ਵਾਈਜ਼ ਫੋਰਸ ਡਿਪਲਾਈ ਕੀਤੀ ਹੋਈ ਸੀ ਤੇ ਸੋਲਾਂ ਸਾਡੀਆਂ ਜਿਹੜੀਆਂ ਪੁਲਿਸ ਪੈਟਰੋਲਿੰਗ ਪਾਰਟੀਆਂ ਸੀਗੀਆਂ ਤੇ ਸਾਡੇ ਨਾਲ ਰਿਜ਼ਰਵ 'ਚ ਬੰਦੇ ਸੀ। ਸਾਰਾ ਦਿਨ ਅਸੀਂ ਕ੍ਰਿਟੀਕਲ ਬੂਥਾਂ ਦੇ ਹੋਰ ਤੇ ਜਾ ਕੇ ਦੇਖਿਆ, ਜਿੱਥੇ ਕਿ ਜਿਹੜੀ ਸਾਰੀ ਇਲੈਕਸ਼ਨ ਆ ਬੜੇ ਲੋਕਾਂ ਨੇ ਬੇਡਰ ਹੋ ਕੇ ਪਾਈ ਆ ਵੋਟਾਂ ਆਪਣੀਆਂ ਤੇ ਕਿਤੇ ਵੀ ਕੋਈ ਇੰਸੀਡੈਂਟ ਵਾਲੀ ਘਟਨਾ ਨਹੀਂ ਵਾਪਰੀ ਸਾਡੇ ਏਰੀਏ ਵਿੱਚ। ਮਾਨਯੋਗ ਆਈ ਜੀ ਸਾਹਿਬ ਆਏ ਸੀਗੇ, ਉਹਨਾਂ ਨੇ ਵੀ ਏਰੀਏ ਨੂੰ ਜਾ ਕੇ ਪਤਾ ਕੀਤਾ ਤੇ ਉਹਨਾਂ ਨੇ ਤੁਹਾਨੂੰ ਬਰੀਫ ਵੀ ਕੀਤਾ ਤੇ ਜਿਹੜੀਆਂ ਹੁਣ ਤੱਕ ਨੇ ਇਲੈਕਸ਼ਨ ਬੜੀ ਅਮਨਪੂਰਵਕ ਨੇਪਰੇ ਚੜ੍ਹੀਆਂ।
ਸਰ, ਤੁਹਾਡਾ ਪ੍ਰਸ਼ਾਸਨ ਦੇ ਜਿਹੜੇ ਮੈਂਬਰ ਵਿੱਚ ਮੁਨਸ਼ੀ ਲਾ ਲਓ ਚਾਹੇ ਕਾਂਸਟੇਬਲ, ਇਹ ਏਐਸਆਈ ਲਾ ਲਓ, ਸਾਰੇ ਤੁਹਾਡੇ ਨਾਲ ਬਹੁਤ ਸਾਥ ਦਿੱਤਾ ਉਹਨਾਂ ਨੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਇੱਕ ਡਿਸਪਲਿਨ ਫੋਰਸ ਦਾ ਸਮੂਹ ਹੁੰਦਾ ਹੈ, ਮੈਂਬਰ ਸਾਰੇ, ਇਹ ਹਰੇਕ ਬੰਦੇ ਦੀ ਆਪੋ ਆਪਣੀ ਜ਼ਿੰਮੇਵਾਰੀ ਹੁੰਦੀ ਹੈ ਇਹਦੇ ਤੇ ਮੇਰੇ ਸਾਰੇ ਮੁਲਾਜ਼ਮ ਜਿੰਨੇ ਮੇਰੇ ਨਾਲ ਤੈਨਾਤ ਰਹੇ ਆ, ਉਹਨਾਂ ਨੇ ਬੜੀ ਮਿਹਨਤ ਹੁੱਬ ਹੁਮਾ ਕੇ ਜਿਹੜਾ ਡਿਊਟੀ ਮੇਰੇ ਨਾਲ ਕੀਤੀ ਆ, ਤੇ ਜਿਸ ਕਰਕੇ ਅਸੀਂ ਆਪਣੇ ਏਰੀਏ ਵਿੱਚ ਕੋਈ ਮਾੜੀ ਘਟਨਾ ਨਹੀਂ ਹੋਣ ਦਿੱਤੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Press Punjab twenty four। ਅੱਜ ਸਾਡੀ ਮੀਡੀਆ ਟੀਮ ਪਿੰਡ ਗਾਜੀਆਣਾ ਪਹੁੰਚੀ ਹੈ। ਅ, ਜਿਵੇਂ ਦੇਖ ਸਕਦੇ ਇੱਕ ਜੂਨ ਨੂੰ ਅ, ਚੋਣਾਂ ਅ, ਵੋਟਾਂ ਪੈ ਰਹੀਆਂ, ਉਸੇ ਤਰ੍ਹਾਂ ਪਿੰਡ ਪਿੰਡ ਵਿੱਚ ਅ, ਜਿਵੇਂ ਲੀਡਰ ਆ ਉੱਦਾਂ ਉੱਦਾਂ ਆ ਰਹੇ ਆ। ਅ, ਕਾਂਗਰਸ ਦੇ ਅ, ਲ- ਲੀਡਰ ਅੱਜ ਸਾਡੇ ਨਾਲ ਅ, ਸਰਦਾਰ ਹਰੀ ਸਿੰਘ ਜੀ ਖਾਈ ਪਹੁੰਚੇ ਆ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਅ, ਕਿਵੇਂ ਲੱਗਦਾ ਜੀ ਤੁਸੀਂ ਪਿੰਡਾਂ ਦਾ ਦੌਰਾ ਕੀਤਾ, ਵੱਖ-ਵੱਖ ਪਿੰਡਾਂ 'ਚ ਗਏ ਆ, ਅ, ਕਿਵੇਂ ਰੁਝਾਨ ਲੱਗਦਾ ਤੁਹਾਨੂੰ ਆਪਣੀ ਅ, ਬੀਬੀ ਅਮਰਜੀਤ ਕੌਰ ਸਾਹੋਕੇ ਜੀ ਦਾ?
ਵੇਖੋ ਜੀ, ਪਹਿਲੀ ਗੱਲ ਤਾਂ ਇਹ ਵੀ ਜਿਹੜੀ ਅੱਜ VOTING ਹੋਣ ਜਾ ਰਹੀ ਹੈ, ਸਾਰੇ ਜਿਹੜੇ ਵੱਖ-ਵੱਖ ਪਿੰਡਾਂ ਦੇ ਜਿੰਨੇ ਵੀ ਹਲਕਾ ਫਰੀਦਕੋਟ ਦੇ ਸਾਡੇ ਵੋਟਰ ਵੋਟਰ ਸਾਹਿਬਾਨ ਆ, ਸਾਰਿਆਂ 'ਚ ਬੜਾ ਰੁਝਾਨ ਆ, ਬੜਾ ਉਹਨਾਂ ਦੇ ਵਿੱਚ ਜੋਸ਼ ਆ, ਕਿਉਂਕਿ ਮੈਂ ਵੱਖ-ਵੱਖ ਪਿੰਡਾਂ ਦੇ ਵਿੱਚ ਗਿਆ, ਹਰੇਕ ਜਗ੍ਹਾ ਜਿੱਥੇ ਜਿੱਥੇ ਸਾਡਾ ਵਰਕਰ ਬੈਠਾ ਬਹੁਤ ਤਕੜੇ ਹੋ ਕੇ ਕੰਮ ਕਰ ਲਏ ਆ।
ਹਾਂਜੀ,
ਔਰ ਮੈਨੂੰ ਮੈਂ ਭਰੋਸੇ ਨਾਲ ਇਹ ਗੱਲ ਕਹਿ ਸਕਦਾ ਵੀ ਅੱਜ ਜਿਹੜਾ ਇਸ ਹਲਕੇ ਤੋਂ ਭਾਰੀ ਬਹੁਮਤ ਨਾਲ ਜਿਹੜੀ ਬੀਬੀ ਅਮਰਜੀਤ ਕੌਰ ਸਾਹੋਕੇ ਨੂੰ ਸਾਡੇ ਜਿਹੜੇ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨ, ਲੀਡਰ ਸਾਹਿਬਾਨ ਸਾਰੇ ਪਿੰਡਾਂ ਦੇ ਵਿੱਚੋਂ ਵੱਧ ਤੋਂ ਵੱਧ ਵੋਟਾਂ ਉਹਨਾਂ ਨੂੰ ਜਿਤਾ ਕੇ ਇੱਥੋਂ ਭੇਜਣਗੇ। ਜਿਹੜਾ ਚਾਰ ਤਰੀਕ ਨੂੰ ਰਿਜ਼ਲਟ ਆਉਣ ਵਾਲਾ, ਉਹਦੇ ਵਿੱਚ ਸਾਨੂੰ ਬਹੁਤ ਵੱਡੀ ਉਮੀਦ ਆ ਬੀਬੀ ਅਮਰਜੀਤ ਕੌਰ ਸਾਹੋਕੇ ਵੱਡੇ ਮਾਰਜਨ ਨਾਲ ਨਿਹਾਲ ਸਿੰਘ ਹਲਕਾ ਵਾਲੇ ਹਲਕੇ 'ਚੋਂ ਅੱਗੇ ਜਾਊਗੀ।
ਹਾਂ, ਜਿਵੇਂ ਤੁਸੀਂ ਵੱਖ-ਵੱਖ ਹਲਕਿਆਂ 'ਚ ਗਏ ਆ, ਅ, ਗਰਮੀ ਵੀ ਬਹੁਤ ਜ਼ਿਆਦਾ ਆ, ਵੋਟਰਾਂ 'ਚ ਉਤਸ਼ਾਹ ਬਹੁਤ ਜ਼ਿਆਦਾ, ਉਸੇ ਤਰ੍ਹਾਂ ਪ੍ਰਬੰਧ ਵੀ ਕੀਤੇ ਗਏ। ਤੁਸੀਂ ਵੱਖ-ਵੱਖ ਥਾਵਾਂ 'ਤੇ ਗਏ ਆ, ਜਿਵੇਂ ਪਾਣੀ ਦਾ ਅ, ਠੰਡਾ ਜਲ ਪਿਆ ਜਾ ਰਿਹਾ, ਅ, ਛਬੀਲਾਂ ਰਜਾਈਆਂ, ਪੱਖੇ ਲੱਗ ਰਹੇ ਆ, ਇਹ ਬਹੁਤ ਪ੍ਰਬੰਧ ਕੀਤਾ।
ਦੇਖੋ, ਸਾਰੇ ਪਿੰਡਾਂ ਦੇ ਵਿੱਚ ਵਰਕਰਾਂ ਨੇ ਆਪ ਮੁਹਾਰੇ ਹੋ ਕੇ ਟੈਂਟ ਲਾ ਰੱਖੇ ਆ, ਆਪ ਮੁਹਾਰੇ ਹੋ ਕੇ ਉੱਥੇ ਛਬੀਲਾਂ ਲਾਈਆਂ ਪਾਣੀ ਦੀਆਂ, ਵੱਖ ਵੱਖ ਤਰ੍ਹਾਂ ਦੇ ਪ੍ਰਬੰਧ ਕੀਤੇ ਜ- ਗਏ ਆ।
ਹਾਂਜੀ।
ਕੋਈ ਪਕੌੜੇ ਬਣਾਈ ਜਾਂਦਾ, ਕੋਈ ਸਮੋਸੇ ਬਣਾਈ ਬੈਠਾ। ਇਹ ਇੱਕ ਜਿਹੜੀ ਪਾਰਟੀ ਦੀ ਜਿੱਤ ਦੀ ਨਿਸ਼ਾਨੀ ਹੁੰਦੀ ਹੈ।
ਹਾਂਜੀ।
ਸੋ ਉੱਥੋਂ ਇਹ ਲੱਗਦਾ ਸਾਨੂੰ ਇਸ ਗੱਲ 'ਤੇ ਪੂਰੀ ਅਸੀਂ ਬੜੇ ਆਸਵੰਦ ਹੈ ਵੀ ਜਿਸ ਹਿਸਾਬ ਨਾਲ ਸਾਡੇ ਵਰਕਰਾਂ 'ਚ ਉਤਸ਼ਾਹ, ਅੱਜ ਵੋਟਰਾਂ ਦਾ ਪਿਆਰ ਦਿਸ ਰਿਹਾ, ਕਿਉਂਕਿ ਜਦੋਂ ਜਿਹੜੇ ਵੋਟਰ ਵੋਟ ਪਾਉਣ ਆਉਂਦੇ ਆ, ਜਦੋਂ ਕਿਸੇ ਪਿੰਡ ਜਾਈਦਾ, ਉਹ ਵੱਧ ਚੜ੍ਹ ਕੇ ਜਦੋਂ ਮੇਲ ਮਿਲਾਪ ਕਰਦੇ, ਉੱਥੋਂ ਪਤਾ ਲੱਗ ਜਾਂਦਾ ਵੀ ਵਰਕਰਾਂ ਦਾ ਜਿਹੜਾ ਰੁਝਾਨ ਆ, ਉਹ ਵੋਟਰ ਦਾ ਰੁਝਾਨ ਆ, ਉਹ ਕਾਂਗਰਸ ਪਾਰਟੀ ਵੱਲ ਆ।
ਹਾਂਜੀ। ਅ, ਸਾਡੇ ਨਾਲ ਲੱਖੀ ਬਰਾੜ ਜੀ। ਲੱਖੀ ਬਰਾੜ ਜੀ, ਤੜਕੇ ਦੇ ਤੁਸੀਂ ਪੋਲਿੰਗ ਅ, ਕ- ਲਈ ਹੈ, ਅ, ਤੁਹਾਡੇ ਹਿਸਾਬ ਨਾਲ ਕਿੰਨੀਆਂ ਕੁ ਵੋਟਾਂ ਪਿੰਡ ਗਾਜੀਆਣਾ ਦੇ ਪੈਣ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਸਾਡੇ ਮੁਤਾਬਕ ਅਸੀਂ ਸੱਠ ਪਰਸੈਂਟ ਵੋਟਾਂ ਸਾਨੂੰ ਕਾਂਗਰਸ ਪਾਰਟੀ ਨੂੰ ਸਾਡੇ ਪਿੰਡ ਤੋਂ ਪੈਣਗੀਆਂ, ਕਿਉਂਕਿ ਬਾਹਰ ਵੋਟ ਜਾਣੇ ਕਰਕੇ ਮੁੰਡੇ ਬਾਹਰ ਯੂਥ ਬਹੁਤ ਚਲਿਆ ਗਿਆ, ਉਹਦੇ ਕਰਕੇ ਸਾਡੇ ਪਿੰਡ ਦੇ ਵਿੱਚੋਂ ਵੋਟਾਂ ਬਹੁਤ ਘਟੀਆਂ। ਅਤੇ ਬਾਬੇ ਦੀ ਕਿਰਪਾ ਨਾਲ ਬਹੁਤ ਵਧੀਆ ਸਾਡੇ ਪੋਜੀਸ਼ਨ ਹੈ ਪਿੰਡ ਦੇ ਵਿੱਚ, ਅਤੇ ਵੈਸੇ ਤਾਂ ਸਾਰੇ ਹਲਕੇ ਦੇ ਵਿੱਚ ਹੀ ਪੋਜੀਸ਼ਨ ਵਧੀਆ ਅਤੇ ਪਿੰਡ ਦੇ ਵਿੱਚੋਂ ਪੋਜੀਸ਼ਨ ਬਹੁਤ ਵਧੀਆ।
ਤੇ ਹੋਰ ਕੀ ਮੈਸੇਜ ਦੇਣਾ ਚਾਹੁੰਦੇ ਮੀਡੀਆ ਰਾਹੀਂ ਅੱਜ ਵੋਟਾਂ ਦਾ?
ਬਸ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸੁੱਖ ਸ਼ਾਂਤੀ ਨਾਲ ਲੜਾਈ ਝਗੜੇ ਤੋਂ ਬਚਾ ਕੇ ਬਸ ਪੋਲਿੰਗ ਕਰ ਲਓ, ਕਿਉਂਕਿ ਆਪਾਂ ਇੱਥੇ ਹੀ ਰਹਿਣਾ ਗਾ, ਵੋਟਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਵੀ ਲੜਾਈ ਝਗੜੇ ਤੋਂ ਬਚੋ।
ਅ, ਦੋਸਤੋ, ਤੁਸੀਂ ਦੇਖਿਆ ਕਿ ਲੱਖੀ ਬਰਾੜ ਨੇ ਕਿਹਾ ਅ, ਵੋਟਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਪਰ ਇੱਕ ਮੈਸੇਜ ਦਿੱਤਾ ਉਹਨਾਂ ਨੇ ਕਿ ਅਮਨ ਸ਼ਾਂਤੀ ਨਾਲ ਇਹ ਵੋਟਾਂ ਦਾ ਜੋ ਕੰਮ ਨੇਤਰੇ ਚ ਅ, ਜਿਵੇਂ ਕਿ ਆ ਪਤਾ ਹੀ ਹੈ ਸਾਰਿਆਂ ਨੂੰ, ਇੱਕ ਜੂਨ ਆ, ਅੱਜ ਵੋਟਾਂ ਦਾ ਦਿਨ ਆ ਤੇ ਵੱਖ-ਵੱਖ ਪਿੰਡਾਂ ਵਿੱਚ ਵੋਟਾਂ ਪੈ ਰਹੀਆਂ। ਉਸੇ ਤਰ੍ਹਾਂ ਪਿੰਡ ਗਾਜੀਆਣੇ ਦੇ ਵਿੱਚ ਵੀ ਅੱਜ ਵੋਟਾਂ ਦੇ ਜੋ ਪੋਲ ਬੂਥ ਆ ਅਲੱਗ-ਅਲੱਗ ਪਾਰਟੀਆਂ ਨੇ ਲਾਏ ਆ, ਅ, ਜਿਵੇਂ ਕਾਂਗਰਸ, ਆਮ ਪਾਰਟੀ, ਬੀਜੇਪੀ ਤੇ ਵਿੱਚੇ ਆਜ਼ਾਦ ਉਮੀਦਵਾਰ ਸਰਦਾਰ ਸਰਬਜੀਤ ਸਿੰਘ ਜੀ ਖਾਲਸਾ, ਉਹ- ਉਹਨਾਂ ਦੇ ਬੂਥ ਲੱਗੇ ਆ ਤੇ ਗੱਲਬਾਤ ਕਰਦੇ ਆ। ਆਮ ਪਾਰਟੀ ਦੇ ਬੂਥ ਤੇ ਸਾਡੇ ਨਾਲ ਸਰਪੰਚ ਜੁੜੇ ਆ ਸਰਦਾਰ ਜਗਜੀਤ ਸਿੰਘ ਜੀ ਭੌਰਾ, ਅ, ਗੱਲਬਾਤ ਕਰਦੇ ਆ। ਅ, ਕੀ ਕਹਿਣਾ ਸਰਪੰਚ ਸਾਹਿਬ, ਕਿਵੇਂ ਮੁਹਾਣਾ ਪਿੰਡ ਦਾ, ਕਿੰਨੀਆਂ ਕੁ ਵੋਟਾਂ ਇਸ ਵੇਲੇ ਭੁਗਤ ਚੁੱਕੀਆਂ ਤੇ ਕਿੰਨੀ ਕੁੱਲ ਵੋਟ ਆਪਣੇ ਪਿੰਡ 'ਚ?
ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪਿੰਡ ਗਾਜੀਆਣਾ ਦੇ ਵਿੱਚ ਜਿਹੜੀ ਅੱਜ ਪੋਲਿੰਗ ਹੋ ਰਹੀ ਹੈ, ਕਰਮਜੀਤ ਅਨਮੋਲ ਆਮ ਆਦਮੀ ਦੇ ਆ, ਉਹਨਾਂ ਨੂੰ ਵੱਧ ਤੋਂ ਵੱਧ ਵੋਟ ਨਿਕਲਣੀ ਹੈ ਇੱਥੋਂ, ਕਿਉਂਕਿ ਉਤਸ਼ਾਹ ਲੋਕਾਂ ਨੂੰ ਬਹੁਤ ਹੈ ਵੀ ਕਰਮਜੀਤ ਅਨਮੋਲ ਨੂੰ ਵੋਟ ਪਾਈਏ, ਕਿਉਂਕਿ ਭਗਵੰਤ ਮਾਨ ਨੇ ਜਿਹੜੇ ਕੰਮ ਕੀਤੇ ਆ ਉਹਨਾਂ ਦੇ ਕੰਮਾਂ ਨੂੰ ਵੋਟ ਪੈ ਰਹੀ ਹੈ।
ਹਾਂਜੀ। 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 ਹਾਂਜੀ।
ਜਾਂ ਬਿਜਲੀ ਦੇ ਬਿੱਲ ਮਾਫ ਕੀਤੇ ਆ, ਜਾਂ ਕੱਸੀਆਂ ਦਾ ਪਾਣੀ ਦਿੱਤਾ ਜਾਂ ਨੌਕਰੀਆਂ ਦਿੱਤੀਆਂ ਬਿਨਾਂ ਰਿਸ਼ਵਤ ਤੋਂ, ਉਸ ਦੇ ਨਾਲ ਮਤਲਬ ਅੱਜ ਪੂਰਾ ਉਤਸ਼ਾਹ ਲੋਕਾਂ ਦੇ ਵਿੱਚ।
ਹਾਂਜੀ।
ਅਤੇ ਦੂਜੀ ਗੱਲ ਜਿਹੜੀ ਅਮਨਾ ਚੈਨ ਹੈ ਪਿੰਡ ਦੇ ਵਿੱਚ, ਅਮਨਾ ਚੈਨ ਦੇ ਨਾਲ ਵੋਟ ਪੈ ਰਹੀ ਹੈ, ਕੋਈ ਵੀ ਕੋਈ ਧੱਕੇਬਾਜ਼ੀ ਨਹੀਂ ਹੋ ਰਹੀ ਕਿਸੇ ਦੇ ਨਾਲ, ਪਿਆਰ ਦੇ ਨਾਲ ਲੋਕ ਜਾਂਦੇ ਅਤੇ ਪਿਆਰ ਨਾਲ ਵੋਟ ਪਾ ਕੇ ਮੁੜਦੇ ਆ, ਥਵਾਕ ਦੇ ਨਾਲ।
ਹਾਂਜੀ। ਅ, ਜਿਵੇਂ ਤੁਸੀਂ ਗੱਲ ਕੀਤੀ ਆ ਵੀ ਕੰਮ ਕੀਤੇ ਆ, ਅ, ਤੁਸੀਂ ਇਸ ਪਿੰਡ ਦੇ ਸਰਪੰਚ ਆ, ਮੌਜੂਦਾ ਸਰਪੰਚ ਆ, ਅ, ਤੁਸੀਂ ਵੀ ਇਸ ਪਿੰਡ ਨੂੰ ਅ, ਸੋਹਣਾ ਬਣਾਉਣ ਲਈ ਬਹੁਤ ਕੰਮ ਕੀਤਾ, ਅ, ਤੁਹਾਨੂੰ ਲੱਗਦਾ ਵੀ ਵੋਟਾਂ ਆਪਣੇ ਪਿੰਡ ਦੀਆਂ ਇੱਧਰ ਹੀ ਭੁਗਤਣ?
ਹਾਂਜੀ, ਕੰਮ ਜਿਹੜੇ ਕੀਤੇ ਪੰਜਾਂ ਸਾਲਾਂ ਦੇ ਵਿੱਚ ਲੋਕਾਂ ਨੂੰ ਪਤਾ ਹੀ ਆ, ਅਸਲ ਤਾਂ ਦਸ ਸਾਲ ਹੋ ਗਏ ਸਾਨੂੰ ਬਣਿਆ ਨੂੰ, ਦਸ ਸਾਲਾਂ ਦੇ ਵਿੱਚ ਹੀ ਲੋਕਾਂ ਨੂੰ ਪਤਾ ਵੀ ਕੀ ਕੀ ਕੰਮ ਕੀਤੇ ਆ।
ਹਾਂਜੀ। ਹਾਂਜੀ।
ਤਾਂ ਪਿੰਡ ਦਾ ਜਿਹੜਾ ਵਿਕਾਸ ਕੀਤਾ ਅਸੀਂ, ਗ੍ਰਾਮ ਪੰਚਾਇਤ ਨੇ ਸਾਰੀ ਨੇ ਰਲ ਕੇ ਮੇਰੇ ਤੇ ਮੇਰੇ ਨਗਰ ਨੇ ਨਾਲ ਮੇਰਾ ਸਹਿਯੋਗ ਦਿੱਤਾ ਔਰ ਸਾਰੇ ਇਲਾਕੇ 'ਚ ਪਤਾ, ਨੇੜੇ ਨੇੜੇ ਪਿੰਡਾਂ 'ਚ ਪਤਾ ਵੀ ਗਾਜੀਆਣੇ ਪਿੰਡ ਦੇ ਵਿੱਚ ਕੰਮ ਹੋਏ ਆ। ਉਸ ਕੰਮ ਦੇ ਆਧਾਰ 'ਤੇ ਵੋਟ ਪੈ ਰਹੀ ਹੈ ਵੀ ਜੇ ਕੰਮ ਕੀਤੇ ਆ ਤਾਂ ਕੰਮ ਦੇ ਆਧਾਰ 'ਤੇ ਵੋਟ ਪੈ ਰਹੀ ਹੈ।
ਹਾਂਜੀ।
ਬਹੁਤ ਸਹਿਯੋਗ ਹੈ। ਪਰ ਦੂਸਰੇ ਨੰਬਰ 'ਤੇ ਮਨਜੀਤ ਸਿੰਘ ਬਲਾਸਪੁਰ ਬਹੁਤ ਵਧੀਆ ਇਨਸਾਨ ਹੈ, ਜਿਹੜੇ ਹਰੇਕ ਵਿਅਕਤੀ ਦੀ ਗੱਲ ਸੁਣਦੇ ਆ, ਹਰੇਕ ਹਰੇਕ ਆਦਮੀ ਦੀ ਗੱਲ ਸੁਣਦੇ ਆ।
ਹਾਂਜੀ। ਹਾਂਜੀ।
ਨਹੀਂ ਤਾਂ ਆਮ ਮੈਂ ਦੇਖਿਆ ਕਿ ਅਸੀਂ ਕਾਂਗਰਸ ਪਾਰਟੀ ਦੇ ਵਿੱਚ ਸੀ, ਜਿਵੇਂ ਮੈਂ ਆ ਪਿੰਡ ਦੀ ਸਰਪੰਚੀ ਕਰਦਾ, ਤਾਂ ਉਹ ਕਹਿ ਦਿੰਦੇ, ਇਹ ਗੱਲ ਕਹਿ ਦਿੰਦੇ ਸੀ ਸਰਪੰਚ ਸਾਹਿਬ ਨੂੰ ਲਿਆਓ ਕੰਮ ਫੇਰ ਹੋਊਗਾ।
ਹਾਂਜੀ। ਹਾਂਜੀ। ਹਾਂਜੀ।
ਪਰ ਇਹ ਮਨਜੀਤ ਕੋਲੇ ਇਹ ਕੰਮ ਨਹੀਂਗਾ।
ਹਾਂਜੀ।
ਪਿੰਡ ਦਾ ਕੋਈ ਵੀ ਬੰਦਾ ਜਾਂਦਾ, ਕੋਈ ਵੀ ਭੈਣ ਭਰਾ ਜਾਂਦਾ, ਹਰੇਕ ਦੀ ਗੱਲ ਸੁਣਨੀ, ਹਰੇਕ ਦੀ ਬਾਂਹ ਫੜਨੀ, ਇਹ ਆਮ ਪਾਰਟੀ ਦੇ ਵਿੱਚ ਬਹੁਤ ਵੱਡੀ ਖੂਬੀ ਹੈ। ਗਰੀਬ ਆਦਮੀ ਦੀ ਗੱਲ ਸੁਣਨੀ ਜਾਂ ਆਮ ਬੰਦੇ ਦੀ ਗੱਲ ਸੁਣਨੀ ਤਾਂ ਬਹੁਤ ਵੱਡੀ ਖੂਬੀ ਹੈ ਆ ਉਹ ਇਹਦੇ ਆਮ ਆਦਮੀ ਵਿੱਚ, ਕਿਉਂਕਿ ਤਾਂ ਕਰਕੇ ਲੋਕਾਂ ਦੇ ਨਾਲ ਇਹ ਜਿਹੜਾ ਜੁੜੇ ਆ।
ਹਾਂਜੀ। ਹਾਂਜੀ।
ਹੁਣ ਅੱਗੇ ਜਿਹੜੇ ਕੰਮ ਸੀਗੇ ਮਤਲਬ ਗੌਰਮੈਂਟਾਂ ਕਰਦੀਆਂ ਸੀ, ਮੈਂ ਉਦੋਂ ਵੀ ਦੱਸਿਆ ਸੀਗਾ ਵੀ ਢਾਈ ਸਾਲ ਤੋਂ ਬਾਅਦ ਕਰਦੀਆਂ ਸੀ, ਇਹਨਾਂ ਨੇ ਢਾਈਆਂ ਮਹੀਨਿਆਂ ਤੋਂ ਸਟਾਰਟਿੰਗ ਕਰਤੀ ਕੰਮਾਂ ਦੀ ਭਗਵੰਤ ਮਾਨ ਨੇ, ਤਾਂ ਬਹੁਤ ਵਧੀਆ ਕੰਮ ਕੀਤੇ ਆ ਪਿੰਡ ਦੇ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਪਰ ਸਾਨੂੰ ਵੀ ਉਮੀਦ ਹੈ ਵੀ ਹੁਣ ਮੂਹਰ ਮੂਹਰਲਾ ਇਲੈਕਸ਼ਨ ਸਰਪੰਚੀ ਦਾ ਵੀ ਆਉਂਦਾ, ਤਾਂ ਸਾਡੇ ਦੇ ਨਾਲ ਜਿਹੜੀ ਆਮ ਆਦਮੀ ਪਾਰਟੀ ਐਮ ਐਲ ਏ ਸਾਹਿਬ ਹੈ ਜਾਂ ਸਾਰਾ ਨਗਰ ਹੈ ਸਾਡੇ ਨਾਲ ਹੈ।
ਹਾਂਜੀ। ਹਾਂਜੀ।
ਜੇ ਕੰਮ ਕੀਤੇ ਤਾਂ ਕੰਮਾਂ ਦਾ ਮੁੱਲ ਪੈਣਾ।
ਹਾਂਜੀ।
ਮੈਂ ਹਰੇਕ ਇਨਸਾਨ ਨੂੰ ਕਿਹਾ ਵੀ ਜੇ ਮੈਂ ਕੰਮ ਕੀਤਾ ਤਾਂ ਵੋਟ ਮੈਨੂੰ ਦੇ ਦਿਓ, ਮੈਂ ਨਹੀਂ ਕੀਤੇ ਵੋਟ ਨਾ ਦਿਓ।
ਹਾਂਜੀ। ਠੀਕ।
ਪਰ ਨਗਰ ਨੂੰ ਪਤਾ ਹੀ ਹੈ ਇਸ ਗੱਲ ਦਾ ਵੀ ਕਿੰਨੇ ਕਿੰਨੇ ਆਪਣੇ ਗਾਜੀਆਂ ਵਿੱਚ ਕੰਮ ਹੋਏ ਆ। ਅਤੇ ਮੈਂ ਤੁਹਾਨੂੰ ਪੱਤਰਕਾਰ ਸਾਹਿਬ, ਮੈਂ ਤੁਹਾਨੂੰ ਵੀ ਬੇਨਤੀ ਕਰਦਾ, ਤੁਹਾਨੂੰ ਵੀ ਪਤਾ, ਤੁਸੀਂ ਵੀ ਇਸ ਪਿੰਡ ਦੇ ਨੁਮਾਇੰਦੇ ਆ, ਤਾਂ ਵੀ ਕੰਮ ਗਾਜੀਆਂ ਦੇ ਵਿੱਚ ਕਿੰਨੇ ਹੋਏ ਆ।
ਹਾਂਜੀ। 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 ਹਾਂਜੀ।
ਜਦੋਂ ਪਿੰਡ ਦੀ ਐਂਟਰੀ ਹੁੰਦੀ ਉਦੋਂ ਹਰੇਕ ਬੰਦਾ ਆ ਕੇ ਪੁੱਛਦਾ ਵੀ ਇੱਥੇ ਸਰਪੰਚ ਕੌਣ ਹੈ।
ਹਾਂਜੀ। ਹਾਂਜੀ। ਹਾਂਜੀ।
ਤੁਹਾਨੂੰ ਇਸ ਗੱਲ ਦਾ ਤਾਂ ਪਤਾ ਨਾ?
ਹਾਂ, ਇਹ ਗੱਲ ਦਾ ਪਤਾ ਚੱਲ।
ਹਾਂਜੀ ਹਾਂਜੀ, ਪਹਿਲਾਂ ਪਹਿਲਾਂ ਹਰੇਕ ਬੰਦਾ ਪੁੱਛਦਾ ਵੀ ਇੱਥੇ ਪਿੰਡ ਦਾ ਸਰਪੰਚ ਕੌਣ ਹੈ।
ਹਾਂਜੀ।
ਠੀਕ ਹੈ। ਦੂਸਰੀ ਗੱਲ ਵੀ ਇੱਥੇ ਇੱਕ ਵਾਰ ਇੱਥੇ ਕੋਈ ਪ੍ਰੋਗਰਾਮ ਸੀਗਾ ਅਤੇ ਇੱਥੇ ਟੀਚਰ ਸਾਹਿਬ, ਮਾਸਟਰ ਸਾਹਿਬਾਨ ਆਏ ਸੀਗੇ ਗੁ- ਗੁਰੂ ਘਰ ਤੋਂ, ਪੰਜਾਹ ਤੀਹ ਪੈਂਤੀ ਬੰਦੇ ਗਰਾਊਂਡ ਦੇ ਵਿੱਚ ਆ ਗਏ।
ਹਾਂਜੀ। ਹਾਂਜੀ। ਹਾਂਜੀ।
ਗਰਾਊਂਡ ਦੇ ਵਿੱਚ ਆ ਕੇ ਮੇਰਾ ਨੰਬਰ ਲਿਆ ਉਹਨਾਂ ਨੇ, ਸਪੈਸ਼ਲ ਮੈਨੂੰ ਫੋਨ ਕੀਤਾ ਵੀ ਜਿਹੜਾ ਤੇਰਾ ਗਰਾਊਂਡ ਬਣਾਇਆ ਵਾ ਨਾ ਆਹ ਸਰਪੰਚ ਸਾਹਿਬ, ਵੀ ਇਹ ਨੇੜੇ ਤੇੜੇ ਪਿੰਡਾਂ 'ਚ ਕਿਤੇ ਗਰਾਊਂਡ ਹੈ ਨਹੀਂਗਾ, ਵੀ ਇੰਨੀਆਂ ਸਹੂਲਤਾਂ, ਘਾਹ ਲਾਇਆ ਵਾ, ਲਾਈਟਾਂ ਲਾਈਆਂ ਵੀਆਂ, ਆਪਣੇ ਇੰਟਰਲੋਕ ਲਾਏ ਵੀ, ਬੂਟੇ ਲਾਏ ਵੇ, ਜੰਮਾਂ ਲਾਈਆਂ ਵੀਆਂ, ਤਾਂ ਬਹੁਤ ਵਧੀਆ।
ਹਾਂਜੀ। ਹਾਂਜੀ।
ਉਹ ਕਹਿੰਦੇ ਵੀ ਮੈਨੂੰ ਉਹਨਾਂ ਨੇ ਵਧਾਈ ਦਿੱਤੀ ਹੈ ਵੀ ਸਰਪੰਚ ਸਾਹਿਬ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੈ। ਪਰ ਸੋਭਾ ਫੇਰ ਬਣਦੀ ਹੈ ਜੇ ਨਗਰ ਕਹੇ ਜਾਂ ਪਾਸੇ ਆਸੇ ਪਿੰਡਾਂ ਦੇ ਲੋਕ ਕਹਿਣ। ਮੇਰੇ ਕਹਿਣ ਨਾਲ ਨਹੀਂ ਮੈਂ ਆਪ ਦੀ ਵਡਿਆਈ ਆਪ ਕਰੀ ਜਾਵਾਂ, ਪਰ ਨਗਰ ਤੋਂ ਪਤਾ ਲੱਗਦਾ ਜਾਂ ਪਿੰਡਾਂ 'ਚ ਪਤਾ ਲੱਗਦਾ ਵੀ ਸਰਪੰਚ ਗਾਜੀਆਣੇ 'ਚ ਹੈਗਾ।
ਹਾਂਜੀ। ਜਿਵੇਂ ਤੁਸੀਂ ਦੇਖਿਆ ਜੀ ਦੋਸਤੋ, ਇਹ ਦੱਸ ਦਿੰਦੇ ਹਾਂ ਅਸੀਂ ਵੀ ਇਸੇ ਪਿੰਡ ਦੇ ਜੰਮਪਲ ਆ, ਇੱਥੋਂ ਦੇ ਰਹਿਣ ਵਾਲੇ ਆ। ਪਿੰਡ ਦਾ ਥਵਾਕ ਬਹੁਤ ਹੈ। ਜਿਵੇਂ ਹੋਰਾਂ ਪਿੰਡਾਂ 'ਚ ਜਾਂਦੇ ਹਾਂ, ਤਿੰਨ ਤਿੰਨ ਗੁਰੂ ਘਰ ਆ, ਚਾਰ ਚਾਰ ਗੁਰੂ ਘਰ ਆ, ਇਹ ਵੀ ਇੱਕ ਵੱਡੀ ਗੱਲ ਹੈ।
ਹਾਂਜੀ ਹਾਂਜੀ, ਇਤਫਾਕ ਪਿੰਡ ਦਾ ਬਹੁਤ ਹੈ। ਪਿੰਡ ਜਦੋਂ ਕੋਈ ਵੀ ਸੱਦਾ ਆਉਂਦਾ ਸਾਨੂੰ ਸਾਨੂੰ ਸੱਦਾ ਆਉਂਦਾ ਜਾਂ ਦੂਸਰੇ ਨਗਰ ਨੂੰ ਆਉਂਦਾ, ਅਸੀਂ ਇੱਕਦਮ ਇਕੱਠੇ ਹੁੰਦੇ ਹਾਂ ਇੱਥੇ, ਤੁਹਾਨੂੰ ਪਤਾ ਹੀ ਹੈ।
ਹਾਂਜੀ। ਹਾਂਜੀ।
ਦੂਸਰੀ ਗੱਲ ਸਾਡੀ ਇਹ ਹੈ ਵੀ ਸਾਨੂੰ ਪੰਜ ਪੰਜ ਸਾਲ ਤਾਂ ਮੈਨੂੰ ਹੋ ਗਏ, ਪੰਜ ਸਾਲ ਪਹਿਲਾਂ ਮੈਂ ਬੰਦਾ ਬਣਾਇਆ ਸੀਗਾ ਐਸਸੀ ਸਰਪੰਚ ਸੀਗਾ, ਮੈਂ ਬਣਾਇਆ ਸੀ ਉਦੋਂ ਵੀ, ਪਰ ਅਸੀਂ ਥਾਣੇ ਕੋਈ ਕੇਸ ਨਹੀਂ ਲੈ ਕੇ ਗਏ ਅੱਜ ਤਾਈਂ।
ਹਾਂਜੀ। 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 ਹਾਂਜੀ।
ਨਾ ਸਾਡੀ ਆਦਤ ਆ ਵੀ ਕਿਸੇ ਨੂੰ ਲਾਉਣੀ ਤੇ ਬੁਝਾਉਣੀ।
ਹਾਂਜੀ।
ਵੀ ਅਸੀਂ ਤਾਂ ਇਹ ਕਹਿੰਦੇ ਆ ਵੀ ਜੇ ਥਾਣੇ ਕੇ ਕੇਸ ਜਾਂਦਾ ਤਾਂ ਗੜਬੜ ਸਾਡੇ ਨਹੀਂ ਹੋਣੀ ਹੈ।
ਹਾਂਜੀ।
ਸੱਚੀ ਗੱਲ ਫਿਰ ਸਾਨੂੰ ਕਹਿਣੀ ਪੈਂਦੀ ਹੈ, ਤਾਂ ਫਿਰ ਉੱਥੇ ਜਾ ਕੇ ਮਾਹੌਲ ਖਰਾਬ ਹੁੰਦਾ।
ਹਾਂਜੀ।
ਤਾਂ ਅਸੀਂ ਕੋਸ਼ਿਸ਼ ਕਰਦੇ ਹਾਂ ਪਿੰਡ ਦੇ ਵਿੱਚ ਹੀ ਨਿਬੇੜਦੇ ਹਾਂ ਗੱਲ।
ਅੱਛਾ।
ਕੋਈ ਵੀ ਇੱਕ ਤਾਂ ਹੁੰਦੇ ਆ, ਇੱਕ ਦੋ ਕੇਸ ਜੇ ਥਾਣੇ ਚਲੇ ਜਾਂਦੇ ਆ ਤਾਂ ਪਰ ਉੱਥੇ ਜਾ ਕੇ ਨਿਬੇੜਦੇ ਹੁੰਦੇ ਆ, ਨਹੀਂ ਤਾਂ ਅੱਸੀ ਨੱਬੇ ਪਰਸੈਂਟ ਅਸੀਂ ਇੱਥੇ ਕੇਸ ਨਿਬੇੜਦੇ ਹਾਂ, ਥਾਣੇ 'ਚ ਬਹੁਤ ਘੱਟ ਕੇਸ ਜਾਂਦੇ ਆ। ਪਰ ਇਹ ਮੇਨ ਬੰਦਿਆਂ ਦੇ ਕੰਮ ਹੁੰਦੇ ਆ ਵੀ ਮਤਲਬ ਜਾਂ ਮੈਂਬਰਾਂ ਦੇ ਜਾਂ ਸਰਪੰਚਾਂ ਦੇ, ਇਹ ਉਹਨਾਂ ਦੇ ਥਰੂ ਹੁੰਦੇ ਆ ਵੀ ਜੇ ਉਹੀ ਲਾਈ ਭਜਾਈ ਜਾਣ ਵੀ ਅਸੀਂ ਇੱਧਰੋਂ ਇੱਧਰ ਕਰਕੇ ਐਂ ਕਰ ਲਾਂਗੇ ਜਾਂ ਇੱਧਰੋਂ ਪੈਸਾ ਲੈ ਲਾਂਗੇ, ਸਾਡੇ ਪੰਚਾਇਤ 'ਚ ਹੈ ਨਹੀਂਗਾ ਇਹ ਕੰਮ, ਆਪਣੀ ਗ੍ਰਾਮ ਪੰਚਾਇਤ ਵਿੱਚ ਹੀ ਹੈ ਨਹੀਂਗਾ ਵੀ ਕਿਸੇ ਨੂੰ ਥਾਣੇ ਲੈ ਜਾਣਾ, ਦਰਬਾਰੇ ਲੈ ਜਾਣਾ। ਪਰ ਮੇਰੇ ਕੋਲੇ ਆਉਂਦੇ ਆ, ਮੈਂ ਬੈਠ ਕੇ ਨਿਬੇੜ ਦਿੰਦਾ ਗੱਲ।
ਜੀ।
ਇਹ ਇਸ ਕਰਕੇ ਸਾਰਾ ਨਗਰ ਮੇਰੇ ਨਾਲ ਹੈ, ਤੁਹਾਨੂੰ ਪਤਾ ਹੀ ਹੈ, ਤੁਸੀਂ ਵੀ ਇੱਥੋਂ ਦੇ।
ਤੇ ਹੋਰਾਂ ਪਿੰਡਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਸਾਡੇ ਮੀਡੀਆ ਰਾਹੀਂ ਵੋਟਾਂ ਦਾ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਵੀ ਅਮਨਾ ਚੈਨ ਰੱਖੋ, ਸਭ ਤੋਂ ਵੱਡੀ ਅਮਨਾ ਚੈਨ ਹੈ। ਜਿੱਤ ਹਾਰ ਤਾਂ ਬਣੀ ਆਈ ਹੈ ਵੀ ਜਦੋਂ ਦੋ ਤਿੰਨ ਮੱਲ ਘੁਲਦੇ ਤੇ ਇੱਕ ਨੇ ਤਾਂ ਢਹਿਣਾ ਹੀ ਢਹਿਣਾ, ਪਰ ਜਿੰਨੀ ਅਮਨਾ ਚੈਨ ਚਾਹੀਦੀ ਹੈ ਪਿੰਡ ਦੇ ਵਿੱਚ, ਨਗਰ ਦੇ ਵਿੱਚ, ਉਨੀ ਰੱਖੋ, ਵੱਧ ਤੋਂ ਵੱਧ ਰੱਖੋ।
ਹਾਂਜੀ।
ਸੋਚ ਸਮਝ ਦੇ ਨਾਲ ਆਪਾਂ ਨੂੰ ਚੱਲਣਾ ਚਾਹੀਦਾ। ਅਤੇ ਗਾਜੀਆਣਾ ਨਗਰ ਦਾ ਤਾਂ ਮੈਨੂੰ ਸਹਿਯੋਗ ਬਹੁਤ ਜ਼ਿਆਦਾ ਹੈ। ਆਹ ਇਲੈਕਸ਼ਨ ਦੇ ਵਿੱਚ ਜਿਹੜਾ ਇਲੈਕਸ਼ਨ ਹੋ ਰਿਹਾ ਹੈ ਅਤੇ ਇਹਦੇ ਵਿੱਚ ਗਿਣਤੀ ਹੋ ਜਾਣੀ ਹੈ, ਉਹ ਪਤਾ ਲੱਗ ਹੀ ਜਾਣਾ ਵੀ ਕਿੰਨੀ ਆਮ ਆਦਮੀ ਨੂੰ ਗਈ ਹੈ ਜਾਂ ਕਿੰਨੀ ਦੂਸਰੇ ਬੰਦੇ ਨੂੰ ਗਈ ਹੈ, ਉਹਦੇ ਵਿੱਚ ਪਤਾ ਲੱਗਣਾ।
ਹਾਂਜੀ ਹਾਂਜੀ।
ਪਰ ਮੈਂ ਇੱਕ ਇੱਕ ਗੱਲ ਦਵਾ ਦਾਅਵੇ ਨਾਲ ਕਹਿਣਾ, ਸਭ ਤੋਂ ਵੋਟ ਵੱਧ ਆਪਣੀ ਆਮ ਆਦਮੀ ਦੀ ਨਿਕਲਣੀ ਹੈ ਇੱਥੋਂ, ਦੂਜੇ ਸਾਰੇ ਜਿੰਨੀਆਂ ਵੀ ਧਿਰਾਂ ਖੜੀਆਂ ਆਪਾਂ ਤੋਂ ਥੱਲੇ ਹੋਣਗੇ।
ਠੀਕ ਹੈ। ਠੀਕ ਹੈ।
ਹਾਂਜੀ।
ਹਾਂ ਦੋਸਤੋ, ਤੁਸੀਂ ਦੇਖ- ਦੇਖਿਆ ਕਿ ਸਰਪੰਚ ਸਾਹਿਬ ਨੇ ਅ, ਨਾਲ ਨਾਲ ਇਹ ਵੀ ਮੈਸੇਜ ਕੀਤਾ ਕਿ ਅ, ਜੋ ਵੀ ਅ, ਜਿਹੜੇ ਪਿੰਡ ਵਿੱਚ ਇਲੈਕਸ਼ਨ ਹੋ ਰਹੀ ਹੈ, ਸਾਰੇ ਇਲੈਕਸ਼ਨ ਹੋ ਰਹੀਆਂ, ਪਰ ਅਮਨ ਚਾਨ ਅ, ਅਮਨ ਸ਼ਾਂਤੀ ਉਹਨੂੰ ਬਰਕਰਾਰ ਰੱਖਿਓ। ਕਿਸੇ ਨਾਲ ਕੋਈ ਗਿਲਾ ਸ਼ਿਕਵਾ ਉਹ ਵੀ ਅਮਨ ਚੈਨ ਸਮ- ਅ, ਸ਼ਾਂਤੀ ਦੇ ਨਾਲ ਅ, ਤੁਸੀਂ ਨਿਪਟਾ ਕਰ ਲੈਣਾ। ਜਿਵੇਂ ਦੱਸਿਆ ਕਿ ਇਹ ਪਿੰਡ ਵਿੱਚ ਬਹੁਤ ਥਵਾਕ ਹੈ। ਕਾਂਗਰਸ ਪਾਰਟੀ ਦੇ ਵਰਕਰ ਸਾਡੇ ਨਾਲ ਨਾਇਬ ਠੇਕੇਦਾਰ ਜੁੜਿਆ, ਕਰਦੇ ਹਾਂ ਗੱਲਬਾਤ। ਸੋਆ ਦੇ ਬੂਥ ਤੇ ਬੈਠੇ ਆ, ਅ, ਵੋਟਾਂ ਚੱਲ ਰਹੀਆਂ, ਪੁੱਛਦੇ ਆ ਵੀ ਕਿੰਨੀ ਕੁ ਪੋਲਿੰਗ ਹੋਈ ਆ, ਅ, ਕਿਵੇਂ ਕਾਂਗਰਸ ਦਾ ਪਾਰਟੀ ਦਾ ਰੁਝਾਨ ਆ, ਪੁੱਛਦੇ ਹਾਂ, ਗੱਲਬਾਤ ਕਰਦੇ ਹਾਂ। ਕਿਵੇਂ ਲੱਗਦਾ ਜੀ ਅਮਰਜੀਤ ਕੌਰ ਬੀਬੀ ਸਾਹੂਕੇ ਦਾ ਕਾਂਗਰਸ ਦੇ ਉਮੀਦਵਾਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਪਿੰਡ ਗਾਜੀਆਣਾ ਤੋਂ ਜੀ ਬਹੁਤ ਵੋਟਾਂ ਬੀਬੀ ਅਮਰਜੀਤ ਕੌਰ ਜੀ ਨੂੰ ਪੈ ਰਹੀਆਂ। ਜਿਹੜੀ ਆਪਣੇ ਇੱਧਰ ਮਧੇਰ ਰੋਡ ਤੇ ਬਸਤੀ ਹੈ ਨਾ, ਉੱਥੇ ਪਹਿਲਾਂ ਲਗਾਤਾਰ ਦੋ ਵਾਰੀ ਸਰਪੰਚ ਰਹੇ ਆ ਕਾਂਗਰਸ ਪਾਰਟੀ ਦੇ।
ਹਾਂਜੀ, ਹਾਂਜੀ।
ਪਹਿਲੀ ਵਾਰ ਬਲਜਿੰਦਰ ਸਿੰਘ ਆਪਣਾ ਸੁਖਵਿੰਦਰ ਸਿੰਘ ਸੀਗਾ ਆਪਣਾ, ਹਾਂਜੀ, ਉਹ ਰਹੇ ਨੇ ਪੰਜ ਸਾਲ।
ਹਾਂਜੀ,
ਫਿਰ ਜਗਜੀਤ ਸਿੰਘ ਭੌਰਾ ਜੀ ਆਏ ਨੇ, ਪੰਜ ਸਾਲ ਉਹ ਰਹਿ ਗਏ ਨੇ, ਕਿਉਂਕਿ ਬਸਤੀ ਦਾ ਵਿਕਾਸ ਹੀ ਨਹੀਂ ਹੋਇਆ।
ਹਾਂਜੀ, ਹਾਂਜੀ, ਹਾਂਜੀ।
ਇਹਨਾਂ ਨੇ ਵਾਅਦਾ ਕੀਤਾ ਸੀ ਵੀ ਅਸੀਂ ਬਸਤੀ ਤੋਂ ਲੈ ਕੇ ਉੱਪਰ ਦੀ ਉਧਰ ਵਾਟਰ ਬਾਕਸ ਕੰਨੀ ਦੀ ਸੜਕ ਬਣਾਵਾਂਗੇ ਜੀ, ਉਹ ਵੀ ਨਹੀਂ ਬਣੀ। ਫਿਰ ਮੰਨ ਲਓ ਲੋਕਾਂ ਨੇ ਏਡੇ ਏਡੇ ਵਾਅਦੇ ਕੀਤੇ ਸੀ, ਕੋਈ ਵੀ ਨਹੀਂ ਪੂਰਾ ਹੋਇਆ। ਠੀਕ ਹੈ ਜੀ। ਇਸ ਕਰਕੇ ਜੋ ਬਸਤੀ ਦੀਆਂ ਵੋਟਾਂ ਨੇ ਉਹ ਸਾਰੀਆਂ ਇਹਨਾਂ ਨਾਲ ਟੁੱਟ ਗਈਆਂ। ਇਹ ਵੱਡਾ ਝਟਕਾ ਇਹਨਾਂ ਨੂੰ ਇਉਂ ਲੱਗਿਆ। ਪਹਿਲਾਂ ਇਹ ਕਾਂਗਰਸ ਪਾਰਟੀ ਦੇ ਵਿੱਚ ਸੀਗੇ, ਫਿਰ ਇਹ ਇਹਨਾਂ ਨੇ ਮਾਰ ਕੇ ਛਾਲ ਇਹ ਆਮ ਪਾਰਟੀ 'ਚ ਵੜ ਗਏ। ਪਹਿਲਾਂ ਫਿਰ ਅਸੀਂ ਆਮ 'ਚ ਸੀਗੇ, ਹੁਣ ਅਸੀਂ ਇਹਨਾਂ ਵਾਲੀ ਜਗ੍ਹਾ 'ਤੇ ਆ ਗਏ ਕਾਂਗਰਸ ਪਾਰਟੀ 'ਚ।
ਹਾਂਜੀ।
ਅਸੀਂ ਸਾਹੂ ਵਾਲੇ ਸਾਹਿਬ ਨੂੰ ਸੱਦਿਆ ਉੱਥੇ, ਉਹਨਾਂ ਨੂੰ ਵਧੀਆ ਹੁੰਗਾਰਾ ਦਿੱਤਾ ਸੀ ਅਤੇ ਬਾਕੀ ਲੋਕਾਂ ਨੇ ਵੋਟਾਂ ਬਹੁਤ ਪਾਈਆਂ ਉਹਨਾਂ ਨੂੰ, ਕਾਂਗਰਸ ਪਾਰਟੀ ਨੂੰ, ਕਿ ਇਹਨਾਂ ਦੀ ਵੱਡੀ ਹਾਰ ਹੋਣੀ ਹੈ।
ਹਾਂਜੀ। ਹਾਂਜੀ।
ਆਮ ਪਾਰਟੀ ਦੀ ਬਹੁਤ ਵੱਡੀ ਹਾਰ ਹੋਣੀ ਹੈ, ਸਾਰੇ ਇਲਾਕਿਆਂ 'ਚ ਹੀ ਹੋਣੀ ਹੈ। ਠੀਕ ਹੈ ਜੀ। ਆਪਣੇ ਇਲਾਕੇ 'ਚੋਂ ਬੀਬੀ ਅਮਰਜੀਤ ਕੌਰ ਜੀ ਸਾਹੋਕੇ ਸਾਹਿਬ ਜਿੱਤਣਗੇ ਜੀ।
ਅੱਛਾ ਜੀ। ਜਿਵੇਂ ਤੁਸੀਂ ਦੱਸਿਆ ਵੀ ਆਮ ਪਾਰਟੀ ਦੀ ਹਾਰ ਹੋਣੀ ਹੈ, ਜਿਵੇਂ ਆਮ ਪਾਰਟੀ ਨੇ ਤਾਂ ਬਹੁਤ ਵੱਡਾ ਦਾਅਵਾ ਕੀਤਾ ਸੀਗਾ ਅਤੇ ਵੱਖ-ਵੱਖ ਹਾਲੀਵੁੱਡ ਤੋਂ ਇਹਨਾਂ ਨੇ ਲਿਆ ਕੇ ਕਲਾਕਾਰਾਂ ਤੋਂ ਪ੍ਰਚਾਰ ਕਰਵਾਇਆ, ਚੰਗੇ ਚੰਗੇ ਕਲਾਕਾਰ। ਇਹ ਹਾਟ ਸੀਟ ਆ ਬਣੀ ਹੋਈ ਹੈ ਜਿਵੇਂ ਫਰੀਦਕੋਟ ਹਲਕਾ, ਇਹਦੇ 'ਤੇ ਸਾਰੇ ਜਿੰਨੇ ਵੀ ਇਲਾਕੇ ਆ, ਜਿੰਨੇ ਵੀ ਆਪਣੇ ਜ਼ਿਲ੍ਹੇ ਆ, ਸਭ ਤੋਂ ਵੱਧ ਫਰੀਦਕੋਟ ਦੀ ਚੋਣ ਆ ਜੋ ਬਹੁਤ ਯਾਨੀ ਕਿ ਹੌਟ ਸੀਟ ਕਹਿ ਲਈਏ, ਹੌਟ ਸੀਟ ਬਣੀ ਹੈ। ਤੁਹਾਨੂੰ ਕਿਵੇਂ ਲੱਗਦਾ ਕਿ ਇਹ ਵੀ ਕਾਂਗਰਸ ਬਾਜੀ ਮਾਰ ਜੂ?
ਉਹੀ ਗੱਲ ਆ ਨਹੀਂ ਵੀ ਆਪਣਾ ਇਹਨਾਂ ਨੇ ਕੰਮ ਨਹੀਂ ਕੀਤਾ, ਵਾਅਦਾ ਕੀਤਾ। ਮਨਜੀਤ ਨੇ ਵੀ ਇਸ ਤਰ੍ਹਾਂ ਕੀਤਾ।
ਹਾਂਜੀ।
ਮਨਜੀਤ ਨੇ ਕਿੱਡੇ ਕਿੱਡੇ ਵਾਅਦੇ ਕੀਤੇ, ਮੈਂ ਐਂ ਕਰੂੰਗਾ, ਮੈਂ ਜਾਉਂ ਕਰੂੰਗਾ। ਮੰਨ ਲਓ ਆਪਣੇ ਪਿੰਡ ਵਾਲੀ ਸੜਕ ਹੀ ਨਹੀਂ ਬਣ ਰਹੀ ਇਹਨਾਂ ਤੋਂ।
ਹਾਂਜੀ।
ਤਿੰਨ ਮਹੀਨੇ ਹੋ ਗਏ ਬੱਟੇ ਪਈ ਜਾਂਦੇ, ਸੜਕ ਨਹੀਂ ਤਿਆਰ ਹੋ ਰਹੀ।
ਹਾਂਜੀ।
ਕੋਈ ਇੱਕ ਰਾਤੇ ਰਾਤ ਕਰ ਸਕਦੇ ਆ, ਐਮ ਐਲ ਏ ਹੋਵੇ, ਬਾਨਵੇਂ ਐਮ ਐਲ ਏ ਆ, ਉੱਪਰ ਮੁੱਖ ਮੰਤਰੀ ਇਹਨਾਂ ਦਾ, ਕੀ ਨਹੀਂ ਕਰਦੇ, ਇੱਕ ਰਾਤ 'ਚ ਹੀ ਸੜਕ ਤਿਆਰ ਹੋ ਸਕਦੀ ਆ।
ਹਾਂਜੀ।
ਫਿਰ ਇਹਨਾਂ ਨੇ ਗਰੀਬਾਂ ਨਾਲ ਵਾਅਦੇ ਕੀਤੇ ਆ ਵੀ ਤੁਹਾਨੂੰ ਹਜ਼ਾਰ ਰੁਪਈਆ ਬੀਬੀਆਂ ਨੂੰ ਰਸੋਈ ਖਰਚਾ, ਉਹ ਇਹਨਾਂ ਨੇ ਇੱਕ ਰੁਪਈਆ ਨਹੀਂ ਦਿੱਤਾ ਕਿਸੇ ਨੂੰ।
ਹਾਂਜੀ।
ਫਿਰ ਇਹਨਾਂ ਨੇ ਪੱਚੀ ਸੌ ਪੈਨਸ਼ਨ ਦਾ ਲਾਰਾ ਲਾਇਆ, ਉਹ ਵੀ ਇਹਨਾਂ ਨੇ ਇੱਕ ਰੁਪਈਆ ਨਹੀਂ ਵਧਾਇਆ ਕਿਸੇ ਨੇ। ਫਿਰ ਕੀ ਕਰਦੇ ਹੁਣ, ਕਈ ਆਪਣੇ ਤਾਂ ਕਣਕ ਵੀ ਨਹੀਂ ਆ ਰਹੀ, ਕਈ ਪਿੰਡਾਂ ਦੇ ਵਿੱਚ ਕਣਕ ਆ ਰਹੀ ਆ, ਉਹ ਮੂਹਰੇ ਕੈਂਟਰ ਜਾ ਰਿਹਾ, ਮਗਰ ਗਰੀਬ ਬੰਦੇ ਉਹਦੇ ਝੋਲੇ ਲਈ ਜਾਂਦੇ ਆ, ਜਿਵੇਂ ਭਿਖਾਰੀ ਨੇ ਮੰਗਣ ਵਾਲੇ, ਇਸ ਤਰ੍ਹਾਂ ਇਹਨਾਂ ਨੇ ਮੰਗਤੇ ਬਣਾਤੇ ਇਹ ਸਰਕਾਰ ਨੇ।
ਹਾਂਜੀ। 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 ਹਾਂਜੀ।
ਇਸ ਕਰਕੇ ਇਹਨਾਂ ਨੂੰ ਵੱਡਾ ਝਟਕਾ ਲੱਗਣਾ, ਨਹੀਂ ਹਰਨੇ ਹਰਨਾ।
ਹਾਂ, ਜਿਵੇਂ ਤੁਸੀਂ ਕਿਹਾ ਵੀ ਹਜ਼ਾਰ ਰੁਪਇਆ ਬੀਬੀਆਂ ਨੂੰ, ਭਗਵੰਤ ਮਾਨ ਨੇ ਤਾਂ ਸੌ ਹੋਰ ਵੀ ਵਧਾਤਾ, ਵੋਟਾਂ ਪੈ ਜਾਣਗੀਆਂ।
ਹਾਂਜੀ, ਇਹ ਕਰਕੇ ਉਹ ਤਾਂ ਲਾਲਚ ਦੇ ਰਿਹਾ ਨਾ, ਉਹ ਤਾਂ ਲਾਲਚ ਲੋਕ ਜਿਹੜਾ ਤਾਂ ਬੇਵਕੂਫ ਹੈ ਉਹਨੂੰ ਤਾਂ ਕਹਿਣਾ ਵੀ ਹਾਂ ਵਧਾਊਗਾ।
ਹਾਂਜੀ।
ਜਿਹੜਾ ਸਮਝਦਾਰ ਵੋਟਰ ਆ ਨਾ, ਉਹਨੂੰ ਪਤਾ ਵੀ ਪਹਿਲਾਂ ਸਾਨੂੰ ਦਿੱਤਾ ਕੀ ਆ, ਉਹ ਤਾਂ ਮੰਨ ਕੇ ਚੱਲ ਹਜ਼ਾਰ ਵਧਾ ਦੇ, ਕੁਛ ਵੀ ਕਰੀ ਜਾਵੇ, ਕੁਛ ਵੀ ਨਹੀਂ ਮਿਲਣਾ ਤੂੰ।
ਅੱਛਾ ਜੀ।
ਹਾਂਜੀ।
ਹਾਂ ਦੋਸਤੋ, ਤੁਸੀਂ ਦੇਖਿਆ ਕਿ ਨਾਇਬ ਠੇਕੇਦਾਰ ਜੋ ਕਾਂਗਰਸ ਪਾਰਟੀ ਦੇ ਵਰਕਰ ਆ, ਬੜੇ ਉਤਸ਼ਾਹ ਨਾਲ ਕੰਮ ਕਰ ਰਹੇ ਆ, ਪੋਲਿੰਗ ਲਾਈ ਆ, ਸੁਬਾਹ ਦੇ ਘੁੰਮ ਰਹੇ ਆ ਪਿੰਡ 'ਚ ਦੇਖਿਆ, ਅਤੇ ਉਹਨਾਂ ਦਾ ਕਹਿਣਾ ਕਿ ਬੀਬੀ ਅਮਰਜੀਤ ਸਾਹੂਕੇ ਨੂੰ ਪਿੰਡ ਗਾਜੀਆਂ ਤੋਂ ਵੱਧ ਲੀਡ ਮਿਲੂਗੀ, ਅਤੇ ਉਹਨਾਂ ਨੇ ਦਾਅਵਾ ਵੀ ਕੀਤਾ ਕਿ ਬੀਬੀ ਅਮਰਜੀਤ ਕੌਰ ਸਾਹੂਕੇ ਜੀ ਦੀ ਜਿੱਤ ਪੱਕੀ। ਉਸੇ ਤਰ੍ਹਾਂ ਬੂਥ ਆਜ਼ਾਦ ਉਮੀਦਵਾਰ ਸਰਦਾਰ ਸਰਬਜੀਤ ਸਿੰਘ ਜੀ ਦਾ, ਸਰਬਜੀਤ ਖਾਲਸਾ ਜੀ ਦਾ ਬੂਥ ਲੱਗਿਆ ਵਾ। ਬੂਥ ਦੇ ਨੌਜਵਾਨ ਬੈਠੇ, ਉਹਨਾਂ ਨਾਲ ਕਰਦੇ ਗੱਲਬਾਤ ਵੀ ਕਿੱਦਾਂ ਦਾ ਮਾਹੌਲ ਹੈ। ਕੀ ਕਹਿਣਾ ਜੀ, ਕਿੰਨੀ ਕੁ ਵੋਟ ਤੁਹਾਨੂੰ ਪੋਲਿੰਗ ਹੋ ਚੁੱਕੀ ਹੈ, ਕਿਵੇਂ ਲੱਗਦਾ ਜੀ?
ਸਾਰਿਆਂ ਤੋਂ ਪਹਿਲਾਂ ਜੀ ਪ੍ਰੈਸ ਟਵੰਟੀ ਫੋਰ ਦਾ ਧੰਨਵਾਦ, ਜਿਨ੍ਹਾਂ ਨੇ ਸਾਨੂੰ ਬੋਲਣ ਦਾ ਮੌਕਾ ਦਿੱਤਾ ਅਤੇ ਅਸੀਂ ਬਹੁਤ ਵਧੀਆ ਵੋਟ ਪੈ ਰਹੀ ਹੈ ਜੀ, ਰਿਸਪੋਂਸ ਵਧੀਆ ਹੈ। ਪਰ ਅਸੀਂ ਤਾਂ ਇੱਕ ਇਹੀ ਬੇਨਤੀ ਕਰਦੇ ਹਾਂ ਵੀ ਪੰਥ ਨੂੰ ਚਾਲੀ ਸਾਲਾਂ ਬਾਅਦ ਮੌਕਾ ਮਿਲਿਆ, ਅਕਾਲ ਤਖਤ ਢਾਏ ਨੂੰ ਚਾਲੀ ਸਾਲ ਹੋ ਗਏ। ਅੱਜ ਜਿਹੜੇ ਮੂੰਹ ਚੱਕ ਕੇ ਕਾਂਗਰਸ ਦਾ ਬੂਥ ਲਾਈ ਬੈਠਿਆ, ਝਾੜੂ ਦਾ ਐਨ ਐਸ ਏ ਲਾ ਕੇ ਮੁੰਡੇ ਡਿਬਰੂਗੜ੍ਹ ਸਿੱਟ ਤੇ। ਆਪਣੇ ਮਧੇ ਪਿੰਡ ਦਾ ਮੁੰਡਾ ਏ ਹਰਪ੍ਰੀਤ ਸਿੰਘ, ਅਤੇ ਉਹਨੂੰ ਅੰਮ੍ਰਿਤਪਾਲ ਦਾ ਡਰਾਈਵਰ ਸੀਗਾ, ਆਪਣੇ ਇਹਨਾਂ ਦੇ ਨਾਲ ਹੁੰਦਾ ਸੀ ਸਾਡੇ ਨਾਲ, ਅਤੇ ਉਹ ਗੱਡੀ ਚਲਾਉਂਦਾ ਸੀ ਅੰਮ੍ਰਿਤਪਾਲ ਦੀ। ਉਹਨੂੰ ਚੱਕ ਕੇ ਝਾੜੂ ਸਰਕਾਰ ਨੇ, ਕੋਈ ਇੱਕ ਵੀ ਮਨਜੀਤ ਨੇ ਕਦੇ ਇਹ ਨਹੀਂ ਪੁੱਛਿਆ ਵੀ ਉਹਦਾ ਕਸੂਰ ਕੀ ਆ, ਕਦੇ ਇੱਕ ਵੀ ਉਹ 'ਤੇ ਪਰਚਾ ਹੋਵੇ, ਵੋਟ ਉਹਦੀ ਬਣੀ ਨਹੀਂ, ਨਾਬਾਲਗ ਮੁੰਡਾ ਏ। ਇਹੋ ਜਿਹੇ ਕੰਮ ਤਾਂ ਇਹਨਾਂ ਦੇ ਕੀਤੇ ਆ, ਕੀ ਵੋਟ ਪਾਉਣੀ ਆ? ਇਸੇ ਕਰਕੇ ਸਾਰੇ ਲੋਕ ਦੁਖੀ ਹੋ ਕੇ ਵੀ ਸਰਬਜੀਤ ਸਿੰਘ ਖਾਲਸਾ ਨੂੰ ਲੀਡ ਨਾ ਜਿਤਾਉਣਗੇ, ਵੀ ਵੱਡੀ ਤਾਂ ਜਿੱਤੂਗਾ ਵੀ। ਅਤੇ ਐਤਕੀ ਸਾਰੇ ਪਿੰਡਾਂ ਦੇ ਹੀ ਚਾਹੀਦਾ ਸੀ, ਬਹੁਤ ਪਿੰਡ ਜਾਗਦੀ ਜ਼ਮੀਰ ਵਾਲੇ ਹੈਗੇ ਆ ਵੀ ਅਕਾਲੀਆਂ ਨੇ, ਕਾਂਗਰਸ ਨੇ, ਝਾੜੂ ਨੇ, ਬੀਜੇਪੀ ਨੇ ਨਹੀਂ ਬੂਥ ਲਾਏ, ਬਹੁਤ ਵਧਾਈ ਦੇ ਪਾਤਰ ਆ ਉਹ ਪਿੰਡ। ਚੱਲ ਜਿਨ੍ਹਾਂ ਨੇ ਵੀ ਲਾਏ ਆ, ਮਰੀਆਂ ਜ਼ਮੀਰਾਂ ਏ, ਉਹਨਾਂ ਨੂੰ ਇਹ ਨਹੀਂ ਲਾਉਣੇ ਚਾਹੀਦੇ ਸੀ, ਕਿਉਂਕਿ ਚਾਲੀ ਸਾਲਾਂ ਬਾਅਦ ਮੌਕਾ ਮਿਲਿਆ। ਹਰਿਮੰਦਰ ਸਾਹਿਬ ਜਾਂਦੇ ਆਪਾਂ ਬੱਸਾਂ ਭਰ ਭਰ ਕੇ, ਗੱਡੀਆਂ ਭਰ ਭਰ ਕੇ, ਹਰ ਸੁਬਾਹ ਸ਼ਾਮ ਨਿਤਨੇਮ ਕਰਦੇ ਹਾਂ, ਫੇਰ ਵੀ ਆਪਾਂ ਜੇ ਚਾਲੀ ਸਾਲਾਂ ਬਾਅਦ ਨਹੀਂ ਬਦਲਾ ਲੈ ਸਕਦੇ ਤਾਂ ਸਿੱਖੋ ਸੋਡੇ ਵਰਗਾ ਕੋਈ ਨਹੀਂ। ਧੰਨਵਾਦ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਸੇਵਾ ਘੱਲੀ ਥੋੜ੍ਹੀ ਬਾਹਲੀ, ਬਾਹਰੋਂ ਸਾਰੇ ਜਿੰਨੇ ਵੀ ਵੀਰਾਂ ਨੇ ਸੇਵਾ ਘੱਲੀ ਆ ਛਬੀਲ ਲਾਉਣ ਵਾਸਤੇ ਜਾਂ ਕਿਹਾ ਵੱਧ ਚੜ੍ਹ ਕੇ ਮੁੰਡਿਆਂ ਨੂੰ ਵੀ ਸਾਡੇ ਤੁਸੀਂ ਸਪੋਰਟ ਕਰੋ, ਅਸੀਂ ਤੁਹਾਡੇ ਨਾਲ ਆ, ਜਿਹੜੀ ਚੀਜ਼ ਦੀ ਵੀ ਲੋੜ ਹੋਈ ਤੁਹਾਨੂੰ ਕੋਈ ਤੋਟ ਨਹੀਂ ਆਉਣ ਦਿੰਦੇ। ਇਸ ਕਰਕੇ ਸਾਨੂੰ ਪਿੰਡ 'ਚੋਂ ਬਹੁਤ ਸਹਿਯੋਗ ਮਿਲ ਰਿਹਾ ਹੈ। ਬਾਕੀ ਸਾਰਿਆਂ ਨੂੰ ਪਤਾ ਹੈ ਜੀ, ਅੱਧੋ ਤੋਂ ਅੱਧ ਵੋਟ ਤਾਂ ਸਰਬਜੀਤ ਸਿੰਘ ਖਾਲਸਾ ਨੂੰ ਪਊਗੀ ਪੱਕੀ।
ਜਿਵੇਂ ਤੁਸੀਂ ਗੱਲ ਕੀਤੀ ਆ ਅ, ਹਰਿਮੰਦਰ ਸਾਹਿਬ ਦੀ, ਤੇ ਉੱਦਾਂ ਹੀ ਜੂਨ ਦੇ ਮਹੀਨੇ ਵਿੱਚ ਇੱਕ ਜੂਨ ਨੂੰ ਵੋਟਾਂ ਪੈਣੀਆਂ, ਚਾਰ ਤਰੀਕ ਨੂੰ ਜਿਵੇਂ ਗੋਲੀ ਚੱਲੀ ਸੀ ਉਸ ਦਿਨ ਹੀ ਐਲਾਨ ਹੋਣਾ, ਕਿਵੇਂ ਲੱਗਦਾ ਤੁਹਾਨੂੰ?
ਇਹ ਬਹੁਤ ਵੱਡੀ ਸਰਕਾਰ ਦੀ ਇੱਕ ਸਾਜ਼ਿਸ਼ ਤਹਿਸ ਆ ਵੀ ਸਿੱਖਾਂ ਨੂੰ ਵੋਟਾਂ ਉਹ ਦਿਨਾਂ 'ਚ ਲਿਆਂਦੀਆਂ ਜਾਣ ਵੀ ਜਿਹੜੇ ਦਿਨਾਂ 'ਚ ਇਹਨਾਂ ਦੇ ਸ਼ਹੀਦੀ ਹੋਈ ਜਾਂ ਘੱਲੂਘਾਰੇ ਅਟੈਕ ਹੋਇਆ, ਉਹ ਦਿਨ ਇਹ ਉੱਧਰੋਂ ਰਿਜ਼ਲਟ ਆਵੇ ਚਾਰ ਜੂਨ ਨੂੰ, ਉੱਧਰੋਂ ਇਹ ਜਸ਼ਨ ਮਨਾਉਣ। ਉੱਧਰੋਂ ਸਰਬਜੀਤ ਖਾਲਸਾ ਨੇ ਇਹ ਵੀ ਕਿਹਾ ਅਤੇ ਪੰਥ ਨੂੰ ਵੀ ਬੇਨਤੀ ਕੀਤੀ ਆ ਉਹਨੇ ਵੀ ਆਪਾਂ ਜਿੱਤ ਦਾ ਸ਼ੁਕਰਾਨਾ ਉੱਥੇ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਕੇ ਉੱਥੇ ਮੱਥਾ ਟੇਕਣ ਜਾਵਾਂਗੇ, ਚਾਰਾਂ ਨੂੰ ਚਾਰ ਨੂੰ ਹਰਿਮੰਦਰ ਸਾਹਿਬ ਅਕਾਲ ਤਖਤ 'ਤੇ ਜਾਵਾਂਗੇ, ਮੱਥਾ ਟੇਕਾਂਗੇ। ਆਪਾਂ ਕੋਈ ਜਸ਼ਨ ਨਹੀਂ ਮਨਾਉਣਾ, ਕੋਈ ਪਟਾਕੇ ਨਹੀਂ ਚਲਾਉਣੇ, ਕੋਈ ਲੱਡੂ ਨਹੀਂ ਵੰਡਣਾ। ਇਸੇ ਕਰਕੇ ਸਾਰੇ ਪੰਥ ਦਾ ਵੀ ਹੁਕਮ ਆ ਵੀ ਵੱਧ ਚੜ੍ਹ ਕੇ ਅਕਾਲ ਤਖਤ ਚਾਰ ਜੂਨ ਨੂੰ ਜਾਓ, ਮੱਥਾ ਟੇਕੋ, ਬਸ ਆਪਣਾ ਉਹੀ ਅਰਦਾਸ ਸ਼ੁਕਰ ਕਰਨਾ ਪਰਮਾਤਮਾ ਦਾ।
ਅ, ਜਿਵੇਂ ਤੁਸੀਂ ਅਕਾਲ ਤਖਤ ਸਾਹਿਬ ਦੀ ਗੱਲ ਕੀਤੀ ਹੈ, ਕੱਲ੍ਹ ਇੱਕ ਫਤਵਾ ਰ- ਜਾਰੀ ਕੀਤਾ ਅਕਾਲ ਤਖਤ ਸਾਹਿਬ ਨੇ, ਅ, ਜਿਵੇਂ ਕਿ ਇੱਕ ਜੂਨ ਨੂੰ ਉਹਨਾਂ ਨੇ ਕਿਹਾ ਸੀਗਾ ਅ, ਜਿੰਨੇ ਵੀ ਪੰਥਕ ਜਥੇਬੰਦੀਆਂ ਪੰਥਕ ਹੈ ਅ, ਜਾਂ ਯੂਥ ਹੈ, ਉਹ ਕਾਲੀਆਂ ਪੱਗਾਂ ਬੰਨ੍ਹ ਕੇ ਜਾਂ ਕਾਲੇ ਪਰਨੇ ਬੰਨ੍ਹ ਕੇ ਅ, ਰੋਸ ਪ੍ਰਗਟਾਉਣ।
ਹਾਂਜੀ, ਬਹੁਤ ਧੰਨਵਾਦ ਉਹਨਾਂ ਦਾ, ਕਰਨਾ ਚਾਹੀਦਾ ਜੀ। ਅਤੇ ਕੱਲ੍ਹ ਨੂੰ ਅਸੀਂ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਰੋਡੇ ਪਿੰਡ ਸਾਰੇ ਕਾਲੀਆਂ ਦਸਤਾਰਾਂ ਬੰਨ੍ਹ ਕੇ ਮੁੰਡੇ ਅਤੇ ਬੱਸ ਆ ਜਾ ਰਹੀ ਆ ਗੱਡੀ 'ਤੇ।
ਹਾਂਜੀ
ਚਾਰ ਜੂਨ ਨੂੰ ਅਸੀਂ ਬੱਸ ਲੈ ਕੇ ਪਿੰਡ ਵੱਲੋਂ ਵੀ ਆਊਗੀ ਅਤੇ ਸੰਗਤਾਂ ਨੂੰ ਉੱਥੇ ਹਰਿਮੰਦਰ ਸਾਹਿਬ ਲੈ ਕੇ ਜਾਵਾਂਗੇ ਜੀ।
ਹਾਂਜੀ ਹਾਂਜੀ। ਅ, ਦੇ- ਅ, ਦੇਖਿਆ ਦੋਸਤੋ ਤੁਸੀਂ, ਉਹਨਾਂ ਨੇ ਮੈਸੇਜ ਦਿੱਤਾ ਇੱਕ ਅ, ਅ, ਸਰਦਾਰ ਸਰਬਜੀਤ ਸਿੰਘ ਖਾਲਸਾ ਦੇ ਬੂਥ ਤੋਂ ਉਹਨਾਂ ਨੇ ਮੈਸੇਜ।
ਇੱਕ ਮਾੜਾ ਜਿਹਾ ਐਨ ਆਰ I.
ਵੀ ਕੀਤਾ ਕਿ ਚਾਰ ਤਰੀਕ ਨੂੰ ਹਰਿਮੰਦਰ ਸਾਹਿਬ ਨਤਮਸਤਕ ਹੋਣ ਵਾਸਤੇ ਗੱਡੀਆਂ ਫ੍ਰੀ ਜਾਣਗੀਆਂ, ਤੇ ਜਿਵੇਂ ਅ, ਅਕਾਲ ਤਖਤ ਸਾਹਿਬ ਦਾ ਅ, ਫਰਮਾਨ ਆਇਆ ਸੀਗਾ ਕਿ ਵੀ ਕਾਲੀਆਂ ਪੱਗਾਂ ਬੰਨ੍ਹ ਕੇ ਜਾਂ ਕਾਲੇ ਪਰਨੇ ਅ, ਗਲਾਂ 'ਚ ਪਾ ਕੇ ਤੇ ਆਪਾਂ ਰੋਸ ਪ੍ਰਗਟ ਕਰਨਾ, ਉਸੇ ਤਰ੍ਹਾਂ ਇਹਨਾਂ ਨੇ ਇੱਕ ਸੁਨੇਹਾ ਦਿੱਤਾ। ਅ, ਅ, ਕੀ ਕਹਿਣਾ ਚਾਹੁੰਦੇ?
ਇੱਕ ਐਨ I R ਵੀਰਾਂ ਦਾ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ ਅਤੇ ਪਿੰਡ ਤੌਰ 'ਤੇ ਵਧੀਆ ਮਦਦ ਕੀਤੀ। ਸਾਰਾ ਪਿੰਡ ਵਧੀਆ ਜੀ ਸਪੋਰਟ ਕਰ ਰਿਹਾ ਹੈ।
ਅ, ਸਾਡੇ ਨਾਲ ਕਾਂਗਰਸ ਪਾਰਟੀ ਦੇ ਅ, ਵਰਕਰ ਆ, ਉਹ ਸਾਡੇ ਨਾਲ ਜੁੜੇ ਆ, ਗੱਲਬਾਤ ਕਰਦੇ ਆ। ਅ, ਅ, ਕੀ ਕਹਿਣਾ ਜੀ, ਵੋਟਾਂ ਪੈ ਰਹੀਆਂ ਅੱਜ, ਕਿਵੇਂ ਰੁਝਾਨ ਲੱਗਦਾ, ਕੀ ਗੱਲਬਾਤ? ਅੱਜ ਤੁਸੀਂ ਸਪੈਸ਼ਲ ਸਾਨੂੰ ਫੋਨ ਕਰਕੇ ਬੁਲਾਇਆ, ਅ, ਕੀ ਤੁਹਾਡੇ ਦਿਲ 'ਚ ਕੀ ਗਿਲਾ ਸ਼ਿਕਵਾ ਹੈ, ਕੀ ਗੱਲਬਾਤ ਹੈ, ਕੀ ਕਹਿਣਾ ਚਾਹੁੰਦੇ?
ਨਹੀਂ, ਗਿਲਾ ਸ਼ਿਕਵਾ ਤਾਂ ਕੁਛ ਨਹੀਂ ਸਾਡੀ, ਤੇ ਪਰ ਤੁਹਾਨੂੰ ਸੱਦਿਆ ਇਸ ਕਰਕੇ ਵੀ ਕੁਛ ਤੁਹਾਨੂੰ ਦਿਖਾਉਣਾ।
ਹਾਂਜੀ।
ਮੰਨ ਲਓ ਤੁਹਾਨੂੰ ਲੱਗਦਾ ਵੀ ਮੀਂਹ ਪਿਆ ਵਾ ਇੱਥੇ?
ਨਹੀਂ ਜੀ।
ਆਹ ਦਿਖਾਓ ਨਾ, ਇੱਧਰ ਕਰੋ ਕੈਮਰਾ ਬਾਈ ਜੀ। ਆਹ ਦੇਖੋ, ਇਹ ਪਾਣੀ ਨਾ ਆਪਣਾ ਸੀਵਰੇਜ ਦਾ, ਚੰਗੀ ਤਰ੍ਹਾਂ ਬਣਾ ਲਈ ਵੀਰੇ।
ਹਾਂਜੀ।
ਵਾਟਰ ਬਾਕਸ ਦੇ ਪਾਣੀ ਦੇ ਵਿੱਚ ਟੂਟਿਆਂ ਵਾਲੇ 'ਚ ਮਿਕਸ ਹੋ ਰਿਹਾ ਹਾਂਜੀ ਹਾਂਜੀ, ਹਾਂਜੀ।
ਇਹ ਪਾਣੀ? ਇਹ ਸੀਵਰੇਜ ਦਾ ਪਾਣੀ।
ਪਹਿਲਾਂ ਇੱਧਰੋਂ ਮੰਨ ਲਓ ਸ਼ਮਸ਼ਾਨ ਘਾਟ ਹੈ, ਇੱਧਰ ਦਿਖਾਈ ਵੀਰੇ, ਸ਼ਮਸ਼ਾਨ ਘਾਟ ਹੈਗੀ।
ਹਾਂਜੀ।
ਹਸਪਤਾਲ
ਇੱਧਰ ਮਾਤਾ ਦਾ ਮੰਦਿਰ ਆ ਗਿਆ, ਦਿਖਾਈ ਸਾਈਡ
ਉਧਰ ਹਸਪਤਾਲ ਆ,
ਇੱਧਰ, ਇੱਧਰ ਕਰੀ ਕੈਮਰਾ। ਆਹ ਗੁਰਦੁਆਰਾ ਸਾਹਿਬ ਆ ਗਏ ਨੇ, ਠੀਕ ਹੈ ਜੀ।
ਬੱਸ ਸਟੈਂਡ, ਹਸਪਤਾਲ,
ਤੇ ਆਹ ਹੈਗਾ ਝੀਲ ਚੌਂਕ ਵੱਜਦਾ ਜੀ, ਗਾਜੀਆਣਾ ਦਾ ਝੀਲ ਚੌਂਕ ਆ ਇਹ। ਇੰਨਾ ਕਿ ਸਾਡੇ ਪਿੰਡ ਦਾ ਵਿਕਾਸ ਕੀਤਾ ਇਹ ਲੋਕਾਂ ਨੇ, ਠੀਕ ਹੈ ਨਾ।
ਹਾਂਜੀ।
ਉਹ ਦੇਖ ਲਓ ਜੀ, ਫਿਰ ਉਹ ਅੱਗੇ ਸਕੂਲ ਆ ਜੀ, ਠੀਕ ਹੈ ਜੀ।
ਹਾਂਜੀ। ਹਾਂਜੀ।
ਹਾਂ, ਇੱਥੇ ਬੱਚੇ ਵੀ ਛੋਟੇ ਛੋਟੇ ਜਾਂਦੇ ਆ
ਹਸਪਤਾਲ, ਬੱਸ ਸਟੈਂਡ, ਬੱਸ ਸਟੈਂਡ।
ਹਾਂਜੀ।
ਪੜ੍ਹਨ ਦੇ ਲਈ, ਬੱਸਾਂ ਆਉਂਦੀਆਂ।
ਹਾਂਜੀ।
ਆਹ ਆਪਣਾ ਬੱਸ ਸਟੈਂਡ ਹੈ ਜੀ, ਠੀਕ ਹੈ ਜੀ।
ਹਾਂਜੀ।
ਆਹ ਇੱਥੇ ਦੇਖ ਲਓ ਕੀ ਹਾਲਾਤ ਆ ਗਾਜੀਆਣੇ ਦੇ, ਕਿੰਨਾ ਕੁ ਵਿਕਾਸ ਹੋਇਆ ਵਾ। ਕਈ ਹੁਣ ਲੋਕ ਕਹੀ ਜਾਂਦੇ ਆ, ਸਰਪੰਚ ਸਾਹਿਬ ਵੀ ਕਹਿੰਦਾ ਵਿਕਾਸ ਕੀਤਾ ਸੀ, ਬਸਤੀ ਦਾ ਵਿਕਾਸ, ਪਿੰਡ ਦਾ ਵਿਕਾਸ, ਕਿੱਥੇ ਵਿਕਾਸ ਹੈ?
ਹੈ ਜੀ।
ਤੁਹਾਨੂੰ ਲੱਗਦਾ
ਹਾਂ, ਜਿਵੇਂ ਤੁਸੀਂ ਕਹਿ ਕਹਿ ਰਹੇ ਆ ਵੀ ਇਹ ਪਾਣੀ ਇਹਨਾਂ ਦਾ ਪਾਣੀ ਟੇਲਾਂ ਤੱਕ ਪਹੁੰਚਾਉਣਾ ਸੀ, ਪਿੰਡ 'ਚ ਪਹੁੰਚਿਆ ਤਾਂ
ਨਹੀਂ? ਪਤਾ ਨਹੀਂ, ਖਾਣੀ ਅਸਮਾਨ ਚੋਂ ਡਿੱਗਿਆ ਤਾਂ ਪਤਾ ਨਹੀਂ ਕਿੱਥੋਂ ਆ ਰਿਹਾ ਜੀ। ਮੀਂਹ ਵੀ ਨਹੀਂ ਪੈਂਦਾ, ਉਹ ਤਾਂ ਵਧੀਆ ਠੰਡੀ ਹਵਾ ਵੀ ਆ ਰਹੀ ਆ।
ਅੱਛਾ ਜੀ।
ਇੱਧਰ ਛੱਪੜ ਆ ਜੀ, ਠੀਕ ਹੈ ਨਾ।
ਹਾਂਜੀ। ਹਾਂਜੀ।
ਆਹ ਗੰਦਗੀ ਚਾਰ ਸਵੇਰੇ ਪੈਲੀ ਪਈ, ਸਮਝ ਨਹੀਂ ਆਉਂਦੀ ਸਾਨੂੰ ਤਾਂ ਵੀ ਇੱਥੇ ਕੀ।
ਇਹ ਸਾਡੇ ਪਿੰਡ ਦਾ ਜਿਹੜਾ ਵਿਕਾਸ ਹੋਇਆ ਨਾ, ਕਾਂਗਰਸ ਪਾਰਟੀ ਵੇਲੇ ਹੋਇਆ।
ਅੱਛਾ ਜੀ।
ਸਰਪੰਚ ਸਾਹਿਬ ਨੂੰ ਵੀ ਪਤਾ ਹੀ ਆ, ਜਿੰਨੀਆਂ ਸਾਡੇ ਪਿੰਡ ਦੇ ਵਿੱਚ ਗ੍ਰਾਂਟਾਂ ਆਈਆਂ ਸਾਰੀਆਂ ਕਾਂਗਰਸ ਪਾਰਟੀ ਵੇਲੇ ਆਈਆਂ।
ਹਾਂਜੀ। ਹਾਂਜੀ। ਹਾਂਜੀ।
ਜਿੰਨਾ ਤਕਰੀਬਨ ਸਾਡੇ ਪਿੰਡ ਦੇ ਵਿੱਚ ਵਿਕਾਸ ਹੋਇਆ, ਕੰਮ ਹੋਇਆ ਨਾ, ਸਾਰਾ ਕਾਂਗਰਸ ਪਾਰਟੀ ਵੇਲੇ ਹੋਇਆ।
ਹਾਂਜੀ।
ਹੁਣ ਜਦੋਂ ਦੀ ਆਮ ਆਦਮੀ ਪਾਰਟੀ ਹੋਈ ਆ ਸਾਡੇ ਬਣੀ ਆ ਇਹ, ਸਾਡੇ ਪਿੰਡ ਦੇ ਵਿੱਚ ਮੈਂ ਕਹਿੰਦਾ ਕਿਤੇ ਇੱਟ ਵੀ ਨਹੀਂ ਲੱਗੀ ਹੋਣੀ। ਤਿੰਨ ਮਹੀਨੇ ਹੋ ਗਏ ਸੜਕ ਬਣ ਰਹੀ ਨੂੰ,
ਅ, ਮਨਜੀਤ ਅ, ਮਨਜੀਤ ਸਿੰਘ ਐਮ ਐਲ ਏ ਆਪਣੇ ਸੱਤ ਸਾਲ ਹੋ ਗਏ ਹਲਕਾ ਨਿਹਾਲ ਸਿੰਘ ਵਾਲੇ ਤੋਂ ਐਮ ਐਲ ਏ ਆ, ਵਿਧਾਇਕ ਆ, ਜ਼ਿੰਮੇਵਾਰ ਬੰਦੇ ਆ, ਤੇ ਉਹਨਾਂ ਨੇ ਪਿੰਡ 'ਚ ਕੀਤਾ?
ਮਤਲਬ ਹੀ ਨਹੀਂ ਇੱਕ ਪਰਸੈਂਟ ਦਾ ਕੰਮ ਵੀ ਸਾਡੇ ਪਿੰਡ ਦੇ ਵਿੱਚ ਨਹੀਂ ਕੋਈ ਗਿਣਾ ਸਕਦਾ, ਕਿਉਂਕਿ ਇਸ ਇਹਨਾਂ ਦੇ ਸੱਤ ਸਾਲ ਦੇ ਵਿੱਚ
ਉਹਦਾ
ਕੱਟ ਲਾ।
ਚਲੋ ਚਲੋ, ਨਹੀਂ ਹੁੰਦਾ।
ਹਾਂ।
ਹਾਂਜੀ।
ਸੱਤ ਸਾਲ ਦੇ ਵਿੱਚ ਮੇਰੇ ਹਿਸਾਬ ਨਾਲ ਤਾਂ ਸਾਡੇ ਪਿੰਡ ਦੇ ਵਿੱਚ ਕੋਈ ਕੰਮ ਨਹੀਂ ਹੋਇਆ ਵੀ ਜਿਹੜਾ ਆਮ ਆਦਮੀ ਪਾਰਟੀ ਨੇ ਕਰਾਇਆ ਹੋਵੇ। ਮੇਨ ਰਸਤਾ ਪਿੰਡ ਦੀ ਐਂਟਰੀ ਹੈ, ਹਸਪਤਾਲ, ਗੁਰਦੁਆਰਾ ਸਾਹਿਬ, ਮਾਤਾ ਦਾ ਮੰਦਿਰ ਤੇ ਪਸ਼ੂਆਂ ਦਾ ਹਸਪਤਾਲ ਆ ਗਿਆ, ਇੱਧਰ ਇੱਧਰ ਸ਼ਮਸ਼ਾਨ ਘਾਟ ਆ ਗਈ, ਅੱਗੇ ਪੰਚਾਇਤ ਘਰ ਆ ਗਿਆ।
ਹਾਂਜੀ।
ਸਾਰਾ ਮੇਨ ਐਂਟਰੀ ਹੈ ਤੇ ਜਿੱਥੇ ਸਾਡੇ ਪਿੰਡ ਦੇ ਵਿੱਚ ਇਸ ਵਕਤ ਆਹ ਛੱਪੜ ਬਣਿਆ ਹੋਇਆ ਸੜਕ ਦੇ ਉੱਤੇ।
ਹਾਂਜੀ।
ਇੱਥੋਂ ਦੇ ਬੱਚੇ ਸਾਰੇ ਬਸਤੀ ਵਾਲੇ ਬੱਚੇ ਸਕੂਲ ਆਉਂਦੇ ਆ, ਇੱਥੋਂ ਦੀ ਲੰਘ ਕੇ ਜਾਂਦੇ ਆ ਤੇ ਬਹੁਤ ਬੁਰਾ ਹਾਲ ਹੈ, ਤੁਹਾਨੂੰ ਆਪ ਨੂੰ ਦਿਸੀ ਜਾ ਰਿਹਾ।
ਹਾਂ ਦੋਸਤੋ, ਅ, ਜਿਵੇਂ ਕਾਂਗਰਸ ਪਾਰਟੀ ਵਰਕਰਾਂ ਨੇ ਵਿੱਚ, ਅ, ਰੋਸ ਪਾਇਆ ਜਾ ਰਿਹਾ ਕਿ ਜਿਵੇਂ ਪਿੰਡ ਦੀ ਮੇਨ ਐਂਟਰੀ ਹੈ, ਅ, ਜਿੱਥੋਂ ਦੇ ਲੋਕਾਂ ਨੇ ਲੰਘਣਾ, ਐਂਟਰ ਹੋਣਾ ਪਿੰਡ ਵਿੱਚ, ਤੇ- ਤੇ ਦੱਸ ਦਈਏ ਇਹ ਰੋਡ ਆ, ਇਹ ਇੱਥੋਂ ਸਿੱਧਾ ਸ਼ਹਿਰ ਨਿਹਾਲ ਸਿੰਘ ਵਾਲਾ ਨੂੰ ਜੋੜ ਰਿਹਾ ਤੇ ਇੱਧਰੋਂ ਦੀਨਾ ਸਾਹਿਬ ਤੇ ਬੁਰਜ ਹਮੀਰਾ ਵੱਖ-ਵੱਖ ਪਿੰਡਾਂ ਨੂੰ ਜਾ ਰਿਹਾ। ਤੇ ਉਸੇ ਦੇ ਵਿੱਚ ਮੇਨ ਪਿੰਡ ਗਾਜੀਆਣਾ ਦੇ ਵਿੱਚ ਜਦੋਂ ਮੇਨ ਐਂਟਰੀ ਹੁੰਦੀ ਹੈ, ਚੌਂਕ ਬਣਦਾ ਹੈ, ਜਿੱਥੋਂ ਤਕੋਣੀ ਬਣਦੀ ਹੈ, ਉੱਥੇ ਹੀ ਇਹ ਪ- ਇਹਨਾਂ ਨੇ ਕਿਹਾ, ਵਰਕਰਾਂ ਨੇ ਕਿਹਾ ਕਿ ਇਹ ਝੀਲ ਚੌਂਕ ਬਣਾਇਆ ਹੋਇਆ। ਤੇ ਦੇਖ ਸਕਦੇ ਹੋ ਤੁਸੀਂ ਪਿੰਡ ਗਾਜੀਆਣੇ ਦਾ ਵਿਕਾਸ। ਅ, ਮੈਂ ਕੁਲਵੀਰ ਸਿੰਘ ਗਾਜੀਆਣਾ, ਤੁਸੀਂ ਦੇਖ ਰਹੇ ਹੋ Press Punjab ਚੌਵੀ।